ਵਿਸ਼ਵ ਬਾਣੀ ਚੈਨਲ ਤੇ ਤੁਹਾਡਾ ਸਵਾਗਤ ਹੈ। ਆਓ ਦੇਖਦੇ ਹਾਂ ਇੱਕ ਨਵੀਂ ਖਬਰ। ਨਕੋਦਰ 'ਚ SC ST ਦੇ ਮੁੱਦੇ ਨੂੰ ਲੈ ਕੇ ਭਾਜਪਾ ਤੇ RSS ਦੇ ਆਗੂਆਂ ਵੱਲੋਂ ਧੱਕੇਸ਼ਾਹੀ ਕਰਦੇ ਹੋਏ ਦੁਕਾਨਦਾਰਾਂ ਨੂੰ ਜਬਰੀ ਦੁਕਾਨਾਂ ਬੰਦ ਕਰਨ ਲਈ ਕਿਹਾ ਗਿਆ, ਜਿਸ ਦਾ ਦੁਕਾਨਦਾਰਾਂ ਤੇ ਲੋਕਾਂ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ।
ਬੰਦ ਕਰਾਉਣ ਆਏ।
ਬੰਦ ਕਰੋ ਤਾਂ ਸਹੀ।
ਕੋਈ ਬੰਦ ਨਹੀਂ ਹੋਣਾ, ਬੰਦ ਨਹੀਂ ਕਰਨਾ, ਜਾ ਭੱਜੋ ਤਾਂ ਮਰ ਜਾਓ।
ਬੰਦ ਰੱਖੋ ਭੈਣ ਚੋ, ਬੰਦ ਕਰੋ।
ਅਸੀਂ ਕਿਉਂ ਨਹੀਂ ਨਾਲ ਖੜੇ?
ਇਸ ਵੇਲੇ 1 ਵਜੇ, 2 ਵਜੇ ਬੰਦ ਕਰੋ।
ਕੋਈ ਬੰਦ ਨਹੀਂ ਹੋਣਾ, ਮਰ ਜਾ ਇੱਥੇ ਹੁਣ।
ਤੂੰ ਮੂੰਹ ਨਾ ਮਾਰਿਆ ਕਰੀ, ਤੈਨੂੰ ਮੈਂ ਪਹਿਲਾਂ ਤੇਰੇ ਨਾਲ ਜ਼ਿਆਦਾ ਕੱਟੜ ਹਿੰਦੂ ਮੈਂ ਆ। ਤੇਰੇ ਨਾਲ ਜ਼ਿਆਦਾ ਕੱਟੜ ਹਿੰਦੂ ਮੈਂ ਆ।
ਓ ਸਾਬੀ, ਓ ਸਾਬੀ, ਤੈਨੂੰ ਪਹਿਲਾਂ
ਸਥਿਤੀ ਨੂੰ ਵਿਗੜਦੇ ਹੋਏ ਦੇਖ DSP doctor Mukesh police party ਨਾਲ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਸ਼ਾਂਤ ਕੀਤਾ।
ਜੇ ਕੋਈ ਜ਼ਬਰਦਸਤੀ ਕਰੇਗਾ ਤਾਂ ਸਾਨੂੰ ਦੱਸੋ, ਅਦਰ ਕੋਈ ਬਸ ਕੋਈ ਪ੍ਰੋਬਲਮ ਨਹੀਂ ਹੈਗੀ, ਇਕੱਠੇ ਹੋਣ ਦੀ ਕੋਈ ਲੋੜ। ਮੈਂ ਜਿੱਥੇ ਜਿੱਥੇ ਬੰਦੇ ਜਾਂਦੇ ਆ, ਉਹਨਾਂ ਨਾਲ ਬੰਦੇ ਜਾਂਦੇ ਪਏ ਆ, ਮੈਂ ਮੁਲਾਜ਼ਮ ਆਪਣੇ ਨਾਲ ਰੱਖੇ।
ਮੈਂ ਜੀ ਬੇਨਤੀ ਕਰਦਾ, ਮੈਨੂੰ ਹੁਣੇ ਕਾਲ ਆਈ ਆ, ਲੇਡੀਜ਼ ਚੱਕੀ ਅੱਡੇ ਬਦਤਮੀਜ਼ੀ ਕਰਕੇ ਆਏ ਆ। ਉਹ ਲੇਡੀਜ਼ ਦਾ ਫੋਨ ਆਇਆ, ਇਹ ਸਾਡੇ ਖਿਲਾਫ ਬੋਲ ਕੇ ਆਏ ਉਹਨਾਂ ਕਹਿੰਦੇ ਤੁਸੀਂ 14 ਬੰਦ ਕੀਤਾ ਸੀ 2 ਨੂੰ, ਉਹਦੇ ਵਿਰੋਧ ਚ ਅਸੀਂ ਅੱਜ ਬੰਦ ਕਰਾਉਣਾ ਵਾ।
ਮੈਂ ਖੁਦ ਜਾਣਾ ਉਧਰਲੇ ਪਾਸੇ।
ਡਿਪਟੀ ਸਾਹਿਬ ਆਓ ਉੱਥੇ। ਕਿਉਂ ਜੀ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਅਭੀ ਇਸ ਤਰ੍ਹਾਂ ਹੈ।
ਦੇਖੋ ਇੱਦਾਂ ਜੀ, ਅਸੀਂ ਮਤਲਬ ਜਿਹੜੀ ਹੈ ਨਾ, ਠੀਕ ਹੈ, ਬੰਦ ਦੀ ਕਾਲ ਕੀਤੀ, ਅਸੀਂ ਸਹਿਮਤ ਹਾਂ।
ਹਾਂ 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 ਠੀਕ ਹੈ, ਠੀਕ ਹੈ,
ਵੀ ਹਰੇਕ ਨੂੰ ਰਾਈਟ ਆ, ਹਰੇਕ ਬੰਦੇ ਨੂੰ ਸੰਵਿਧਾਨ ਦੇ ਅੰਦਰ ਰਹਿ ਕੇ ਰਾਈਟ ਆ।
ਠੀਕ ਹੈ,
ਦੁਕਾਨਾਂ ਬੰਦ ਕੀਤੀਆਂ ਲੋਕਾਂ ਨੇ ਆਪਣੀ ਮਰਜ਼ੀ ਨਾਲ ਕੀਤੀਆਂ, ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੀ ਧੱਕੇ ਨਾਲ ਆ ਕੇ ਉਹਨਾਂ ਨੂੰ ਕਹਿੰਦੇ ਬੰਦ ਕਰੋ, ਇੱਦਾਂ ਕਰੋ, ਅਸੀਂ ਉਹਦੇ ਖਿਲਾਫ।
ਬਿਲਕੁਲ ਸਹੀ ਹੈ। ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਜਦੋਂ ਆਪਾਂ ਕੀਤਾ ਸੀਗਾ ਉਦੋਂ ਵੀ ਸੇਮ ਸੀਗਾ ਤੇ ਅੱਜ ਵੀ ਸੇਮ ਹੈ।
ਹਾਂ, ਬਿਲਕੁਲ ਬਿਲਕੁਲ, ਸੇਮ ਹੈ ਜੀ, ਅਸੀਂ ਉੱਥੇ ਹੀ ਖੜੇ ਹਾਂ।
ਇਹ ਕੰਮ ਹੁਣ ਮੈਨੂੰ ਹੱਥ ਵਿੱਚ ਲੈਣ ਦਿਓ, ਤੁਸੀਂ ਸਾਰੇ ਦੇ ਸਾਰੇ ਆਪਣੇ ਘਰ ਜਾ ਕੇ ਬੈਠੋ। ਉਹ ਜਿਹੜੇ ਬੰਦੇ ਘੁੰਮਣ ਦੇ ਉਹਨਾਂ ਨਾਲ ਮੈਂ ਘੁੰਮਣਾ, ਸਮਝ ਗਏ?
ਬਿਲਕੁਲ ਜੀ, ਅਸੀਂ ਬਿਲਕੁਲ ਸ਼ਾਂਤੀ ਨਾਲ ਚੱਕਦੇ ਹਾਂ।
ਮੇਰੇ ਹੁੰਦੇ ਕੋਈ ਬੰਦਾ ਜ਼ਬਰਦਸਤੀ ਨਹੀਂ ਕਰੂਗਾ।
ਹਰ ਰੋਜ਼ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਵਿਸ਼ਵ ਬਾਣੀ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।